ਹਰਜੀਤ ਨੇ ਕੋਸ਼ਿਸ਼ ਕੀਤੀ, ਹਿੰਦੇ ਦਾ ਅੰਕ।
ਨੋਵਾ ਪਲੇਅਰ ਦੀ ਧਰਤੀ ਦਾ ਸਰਦਾਰ ਤਰਸੇਮ ਸਿੰਘ ਜੀ ਦੀਆਂ ਗੱਲਾਂ ਹੁੰਦੀਆਂ। ਚਾਰ ਜਾਫੀ ਆ ਮੇਰੇ ਵੀਰੋ, ਚੌਹਾਂ ਦੇ ਵਿੱਚੋਂ ਇੱਕ ਕੰਨੀ ਤੇ ਜਾਮਾ ਲੱਗਾ ਤੇ ਆਹ ਮੁੰਡਾ ਵੀ ਕਹਿੰਦੇ ਟੌਪ ਟੌਪ ਦੇ ਜੱਫੇ, ਇਹ ਕਹਿੰਦੇ ਟੌਪ ਟੌਪ ਦੇ ਜੱਫੇ।
ਹਾਂ, ਸੌਰੀ, ਰੈਂਬੋ ਦੀ ਮੇਰੇ ਵੀਰੋ ਪਈ ਹੋਈ ਕਬੱਡੀ। ਇੱਕ ਪਾਸੇ ਗਿੰਦਰ ਹੈ, ਭੂਰਿਆਂ ਦੀ ਧਰਤੀ ਦਾ ਸਭ ਤੋਂ ਪੁਰਾਣਾ ਖਿਡਾਰੀ ਕਹਿ ਸਕਦੇ ਐ, ਨਾਲ ਹਰਜੀਤ ਹੋਣੀਂ ਖੜ੍ਹੇ ਐ। ਪੁਆਇੰਟ ਚੁੱਕੀ ਹੈ ਕਿ ਸ਼ੌਂਕ ਬਿਨਾ ਖੇਡੀ ਦੀ ਨਹੀਂ ਕਬੱਡੀ ਮਿੱਤਰਾ। ਇਹ ਨਾਨਕ ਕਿ ਸ਼ੌਂਕ ਬਿਨਾ ਖੇਡੀ ਦੀ ਨਹੀਂ ਕਬੱਡੀ ਮਿੱਤਰਾ, ਬਿਨਾ ਗੱਲੋਂ ਬਣਦੀ ਨਹੀਂ ਬਾਡੀ ਮਿੱਤਰਾ। ਸ਼ੌਂਕ ਬਿਨਾ ਜੱਟ ਕੋਈ ਕੰਮ ਨਾ ਕਰੇ, ਛੱਡ ਦੇ ਤੂੰ ਸੁੱਖਿਆ ਗੁਮਾਨ ਕਰਨਾ, ਹੁੰਦੇ ਨੇ ਜੱਟਾਂ ਦੇ ਪੁੱਤ ਪਰੇ ਤੋਂ ਪਰੇ।
ਪਰੇ ਤੋਂ ਪਰੇ, ਪਰੇ ਤੋਂ ਪਰੇ, ਪਰੇ ਤੋਂ ਪਰੇ। ਇਧਰਲੇ ਪਾਸੇ ਕਹਿੰਦੇ ਕਹਿੰਦੇ ਦੌੜਦਾ ਰਿਹਾ, ਇਹਨਾਂ ਦਾ ਸਨਮਾਨ ਕਰਿਓ। ਬਹੁਤ ਬਹੁਤ ਧੰਨਵਾਦ। ਚੱਲ ਵੀ ਪੱਟੀ ਵਾਲਿਆ ਹੋ ਨੇੜੇ, ਜਾਂ ਕਹਿ ਦੇ ਜੀਵਨ ਨੂੰ ਤੇ ਜਾਂ ਕਹਿ ਦੇ ਉਹਨੂੰ, ਜਿਹੜਾ ਯੂਰਪ ਦੇ ਵਿੱਚ ਜੱਫੇ ਲਾ ਕੇ ਉਹ ਬੱਲੇ ਬੱਲੇ ਕਰਾ ਕੇ ਆਇਆ। ਆਹ ਮੁੰਡਾ ਕਹਿੰਦੇ ਇੰਗਲੈਂਡ ਖੇਡਿਆ, ਕਦੇ ਗੱਲਾਂ ਕੈਨੇਡਾ ਦੇ ਵਿੱਚ। ਇਹ ਕਹਿੰਦੇ ਬਾਪੂ ਟਹਿਲ ਸਿੰਘ ਦਾ ਪੁੱਤਰ, ਕਹਿੰਦੇ ਗਿੰਦਰ ਭੂਰਿਆਂ ਵਾਲਾ, ਇੱਕ ਨਾ ਤਾੜੀ ਲਾ ਦਿਓ। ਆਹ ਤਗੜਾ ਜੱਫਾ ਲਾਤਾ। ਅਗਲੀ ਰੇਡ ਖੇਡ ਗਰਾਊਂਡ ਦੇ ਵਿੱਚ ਗੋਰਾ ਗੜਾ ਆ ਗਿਆ। ਉਸਤਾਦ ਜੀ, ਕਰਿਓ ਗੱਲ।
ਬਸ ਉਹ ਮੇਰੇ ਵੀਰੋ ਕਬੱਡੀ ਪਾ ਰਿਹਾ ਹੈ। ਇਧਰ ਭੀਮ ਦੁਬਲੀ ਦੀਆਂ ਤਿੰਨ ਰੇਡਾਂ 2100 ਦੀਆਂ। ਸਾਡੇ ਜੱਜ ਸੀਮੈਂਟ ਸਟੋਰ ਵਾਲਿਆਂ ਦਾ, ਯੂਕੇ ਵਾਲੇ ਕਹਿੰਦੇ ਆ 2100 ਦੀਆਂ ਦੁਬਲੀ ਵਾਲਿਆ ਤੇਰੀਆਂ ਤਿੰਨ ਕਬੱਡੀਆਂ ਹੋਣਗੀਆਂ। ਨੋਟ ਕਰ, ਚੱਲ ਬਾਲਾਂ ਵਾਲਿਆ ਪਾ ਕਬੱਡੀ ਦੀ, ਕਰ ਗੱਲ ਮੇਰਾ ਵੀਰ।
ਲੋ ਇਧਰਲੇ ਪਾਸੇ ਕਹਿੰਦੇ ਕਟੋਰੇ ਦੀ ਧਰਤੀ, ਜ਼ਿਲ੍ਹਾ ਫਿਰੋਜ਼ਪੁਰ ਆ ਮੁੰਡੇ ਦਾ, ਤੇ ਫਿਰੋਜ਼ਪੁਰ ਜ਼ਿਲ੍ਹਾ ਕਹਿੰਦੇ ਬਹੁਤ ਵੱਡਾ ਜ਼ਿਲ੍ਹਾ ਮੇਰੇ ਵੀਰੋ। ਇਹ ਕਹਿੰਦੇ ਰਾਜੂ ਚੱਲਿਆ ਕਹਿੰਦੇ ਕਟੋਰੇ ਵਾਲਾ ਮੇਰੇ ਵੀਰੋ। ਜਾਫੀ ਚਾਰ ਤੇ ਚੌਹਾਂ ਦੇ ਵਿੱਚੋਂ ਕਹਿੰਦੇ ਰੂੜੀ ਵਾਲਾ ਪਿੰਡ ਆ ਜੀਵਨ ਦਾ, ਉਹ ਜੀਵਨ ਦਾ ਪਿੰਡ ਭੁੱਲਰ ਸਾਹਿਬ ਰੂੜੀ ਵਾਲਾ ਤੇ ਕੁਲਵੰਤ ਭੁੱਲਰ ਦੀਆਂ ਡਿਊਟੀਆਂ ਕਹਿੰਦੇ ਕਹਿੰਦੇ
ਕਹਿੰਦੇ ਆ ਇਧਰ ਸਰਹਾਲੀ ਵਾਲਾ ਪੁੱਠੇ।
ਤੇ ਅੱਠਾਂ ਪਲੇਅਰਾਂ ਦੇ ਵਿੱਚੋਂ ਕਿ ਆਹ ਪਲੇਅਰ ਆ ਜਿਹਨੂੰ ਲੱਖ ਰੁਪਇਆ ਦਿੱਤਾ ਸਰਦਾਰ ਤਰਲੋਚਨ ਸਿੰਘ ਜੀ ਤੋਚੀ ਗਿੱਲ ਸੇਮ ਟਾਈਮ ਵਾਲੇ ਨੇ, ਵੱਡਾ ਧੰਨਵਾਦ ਕਰਾਂਗੇ। ਲੋ ਇਧਰਲੇ ਪਾਸੇ ਜਾਮਿਆ ਹੋ ਨੇੜੇ, ਪਰ ਇਧਰਲੇ ਪਾਸੇ ਕਹਿੰਦੇ ਬਾਜਵਾ, ਬਾਜਵਾ ਡੱਕਦਾ ਸੁੱਖਾ ਭਾਜੀ ਰਣਜੀਤ।
ਤਿੰਨ ਪੁਆਇੰਟ ਲਗਾਤਾਰ ਲਿਆਉਂਦਾ ਹੈ, 2100 ਦੀ ਗੱਲ ਕਰ ਦਿੱਤੀ ਹੈ। ਇੱਕ ਪਾਸੇ ਯਾਮਾ ਖੜ੍ਹਾ ਹੈ ਕਿ ਉੱਡ ਚੱਲਾਂਗੇ ਕਿਤੇ ਨਹੀਂ, ਕਿੱਕ ਮਾਰ ਕੇ ਮਿੱਤਰਾਂ ਨੇ ਯਾਮਾ ਲੈ ਲਿਆ। ਪਰ ਆਹ ਦੇਖਣਾ ਹੈ ਵੀ ਐਸ ਵਕਤ ਚੋਟੀ ਦਾ ਜੱਫਾ, ਚੋਟੀ ਦਾ ਜੱਫਾ, ਇਹ ਕਿ ਤੈਨੂੰ ਹਿੱਕ ਦੇ ਜ਼ੋਰ ਤੇ ਲੈ ਜਾਣਾ। ਗੱਲ ਛੱਡਣੀ ਨਹੀਂ ਨਸੀਬਾਂ ਤੇ, ਗੱਲ ਛੱਡਣੀ ਭੀਮ। 2100 ਬਾਈ ਜੀ ਇੱਧਰ ਦੇਣਾ ਸਾਡਾ ਵੀਰ। ਦੱਸ।
ਲਓ, 2100 ਰੁਪਇਆ ਪੈਦਾ ਕਰ ਦਿਓ। ਇਧਰਲੇ ਪਾਸੇ ਖੀਰਾਂ ਦੀ ਧਰਤੀ ਆ ਮੇਰੇ ਵੀਰੋ। ਹਿੰਦਾ ਨਾਂ ਸਿੰਘ ਸਰਦਾਰ ਗੱਭਰੂ ਵਧਿਆ ਹੋਇਆ ਐਨ ਕਹਿੰਦੇ ਕਹਿੰਦੇ ਟੱਕਰ, ਟੱਕਰ ਕਿ ਜੈਦੀਪ ਦੇ ਨਾਲ ਆ ਮੇਰੇ ਵੀਰੋ। ਪਰ ਦੇਖਾਂਗੇ ਪੁਆਇੰਟ ਹੁਣ ਕਿਹਦੇ।
ਪਾਉਣ ਦੇ ਲਈ ਅੱਗੇ ਵਧਦਾ ਹੋਇਆ ਹੈ। ਸੋਹਣੀ ਖੇਡ ਦਾ ਮਾਲਕ ਹੈ, ਕਬੱਡੀ ਕਬੱਡੀ ਕਰਦਾ ਹੋਇਆ। ਚਾਰ ਜਾਫੀ 100 ਦੇ। ਗਿੰਦਰਾ, ਤੇਰੇ ਲਈ ਇਹ ਵੱਡਾ ਮਾਣ ਸਾਡੇ ਭਰਾਵਾਂ ਨੇ ਕਰ ਦਿੱਤਾ ਹੈ, ਕਿਉਂਕਿ ਪਿਆਰ ਵੱਡੀ ਚੀਜ਼ ਹੈ। ਇੰਗਲੈਂਡ ਵਾਲੇ ਭਰਾ, USA ਵਾਲੇ ਭਰਾ ਬੜੀ ਦੂਰੋਂ ਦੂਰੋਂ ਆਏ ਹੈ। ਕਹਿੰਦੇ ਮੇਰੇ ਵੀਰੇ, ਜਰਮਨ ਛੋਟੀ ਉਮਰ ਦੇ ਵਿੱਚ ਵੱਡਾ ਤਜਰਬਾ ਕੀਤਾ ਹੈ। ਭੂਰਿਆਂ ਵਾਲਾ ਗਿੰਦਰ, ਤਿੰਨ ਜੱਫੇ 2100 ਦੇ। ਹਰਜੀਤ ਇੱਕ ਪਾਸੇ, ਜੈਮਲ, ਜੈਮਲ, ਜੈਮਲ ਤੇ ਜੀਤ, ਜੈਮਲ ਤੇ ਹਰਜੀਤ ਭੱਜਣ ਦੀ ਗੱਲ ਕਰਦਾ ਹੋਇਆ। ਹੱਟ, ਹੱਟ, ਹੱਟ! ਉਹ 30 ਸਕਿੰਟਾਂ ਦੀ ਕਬੱਡੀ, ਗੂੜ੍ਹੀਆਂ ਪ੍ਰੀਤਾਂ ਪਾਉਣ ਦੀ ਗੱਲ। ਉੱਥੇ ਪੰਪ ਵੱਜਦਾ ਹੈ। ਆਓ, ਇੰਜ ਪ੍ਰੈਸ਼ਰ ਹੈ ਜਿਵੇਂ ਜੱਗੇ ਬਾਸ ਦਾ ਕੀਤਾ।
ਮਾਝਾ ਖਾਲਸਾ ਕਬੱਡੀ ਕਲੱਬ ਘਰਿਆਲੇ ਦੇ ਸ਼੍ਰੀਮਾਨ ਸੰਤ ਮਹਾਂਪੁਰਖ ਬਾਬਾ ਜੀ ਬਾਬਾ ਅਵਤਾਰ ਸਿੰਘ ਸਾਹਿਬ ਜੀ। ਇਹ ਦੋਵੇਂ ਟੀਮਾਂ ਦੇ ਵਿੱਚ ਪਲੇਅਰ ਵੀ ਚੋਟੀ ਦੇ ਮੇਰੇ ਵੀਰੋ।
ਉਹਨੂੰ ਰਾਜੂ ਰਾਜੂ ਕਹਿੰਦੇ ਨੇ, ਮੇਰੇ ਦਿਲ ਤੇ ਰਾਜ ਜੋ ਕਰਦਾ ਏ। ਜਰਮਨ ਜੀਤ ਤੋਂ ਚਾਅ ਨਹੀਂ ਚੱਕਿਆ ਜਾਂਦਾ। ਸਰਬਜੀਤ ਮਲੇਸ਼ੀਆ ਵਾਲਾ ਪਹੁੰਚਿਆ ਹੋਇਆ ਹੈ। ਕਲਸੀ ਸਾਹਿਬ, ਉਧਰ ਜੌਹਰ ਸਿੰਘਾ ਕਬੱਡੀ ਪਾ ਰਿਹਾ ਹੈ। ਹੈ ਕੋਈ ਮਾਂ ਨੇ ਸ਼ੇਰ ਪੈਦਾ ਕੀਤਾ ਜਿਹੜਾ ਡੱਕ ਕੇ ਵਿਖਾਵੇ, ਰੱਖ ਕੇ ਵਿਖਾਵੇ, ਪਰ ਪੁਆਇੰਟ ਰੇਡਰ ਦਾ ਹੈ। ਵੱਡਿਆਂ ਭਾਈਆਂ ਦਾ ਮੁੱਲ ਪੈ ਜੇ ਮਿਹਨਤਾਂ ਲਾਈਆਂ ਦਾ, ਕਿਤੇ ਬੱਲੇ ਬੱਲੇ ਹੋ ਜਾਵੇ, ਸਮਾਂ ਸਾਡੇ ਲਈ ਖਲੋ ਜਾਵੇ, ਝੋਲੀ ਰੱਬ ਦੇ ਅੱਗੇ ਅੱਡਾਂਗੇ। ਓਏ ਜਰਮਨਜੀਤ ਸਿਆਂ, ਅੱਜ ਸਿਰਾ ਕਰਾ ਕੇ ਛੱਡਾਂਗੇ।
ਅੱਜ ਸਿਰਾ ਕਰਾ ਕੇ ਛੱਡਾਂਗੇ। ਉਹ ਧਰਤੀ ਆ ਮੇਰੇ ਵੀਰੋ, ਜ਼ਿਲ੍ਹਾ ਤਰਨਤਾਰਨ ਆ। ਮੁੰਡਾ ਕਹਿੰਦੇ ਟੌਪ ਟੌਪ ਦੀਆਂ ਪਾ ਜਾਂਦਾ ਆ, ਕਹਿੰਦੇ ਗੱਲਾਂ ਸਿਰੇ ਲਾ ਦਿੰਦਾ, ਉਹ ਗੱਲਾਂ ਸਿਰੇ ਲਾ ਦਿੰਦਾ। ਉਹ ਜਾਫੀ ਚਾਰ, ਉਹ ਦੇਸਰਾ ਵਾਲਿਆ ਹੋ ਨੇੜੇ, ਪਰ ਇਧਰਲੇ ਪਾਸੇ ਕਹਿੰਦੇ ਮੁੰਡਾ, ਮੁੰਡਾ, ਮੁੰਡਾ ਤਲਵੰਡੀ ਵਾਲਾ, ਉਹ ਮੁੰਡਾ ਤਲਵੰਡੀ ਵਾਲਾ, ਉਹ ਮੁੰਡਾ ਤਲਵੰਡੀ ਵਾਲਾ, ਉਹ ਲਾਊ ਸਿਰਾ, ਉਹ ਲਾਊ ਸਿਰਾ, ਪਰ ਦੇਖਾਂਗੇ ਪੁਆਇੰਟ ਰੇਡਰ ਦਾ।
ਉਹ ਕਹਿੰਦੇ ਵੀ ਨਿੱਕੇ ਟਿੰਬੋ ਵਾਲੀ ਕਬੱਡੀ ਅਸੀਂ ਵਿੱਚ ਗਿਣ ਲੈਂਦੇ। ਲਓ, ਹਾਫ ਸਮੇਂ ਤੋਂ ਬਾਅਦ ਤਾੜੀਆਂ ਮਾਰਦਾ ਦਾ ਮੇਰੇ ਵੀਰੋ, ਖਾਧੀ ਖੁਰਾਕ ਦਾ, ਚੰਗੇ ਅੰਗ ਸਾਕ ਦਾ, ਇਹ ਮੁੱਲ ਮੁੜਦਾ ਇਹਨਾਂ ਗਰਾਊਂਡਾਂ ਦੇ ਵਿੱਚ।
ਵਸੇ ਵਾਲਾ ਕਹਿੰਦਾ ਮੁੰਡੇ ਦਾ ਤਿੰਨ ਰੇਡਾਂ 1500 ਦੀਆਂ। ਇਹ ਕਹਿੰਦੇ ਬਲੇਰ ਵਾਲਾ ਲਾਭਾ ਮੇਰੇ ਵੀਰੋ, ਇੱਕ ਸਫਲ ਹੋ ਗਈ ਆ। ਤੇ ਕਹਿੰਦਾ ਮੁੰਡਾ ਉਹ ਫਿਰੋਜ਼ਪੁਰੀਆ ਵਧਿਆ ਹੋਇਆ, ਗਿੰਦਰਾ ਲਾ ਜੱਫਾ, ਤੇਰੇ ਵੀ ਜੱਫੇ ਤੇ ਲਵਾਵਾਂਗੇ, ਉਹ ਗੱਲਾਂ ਕਰਾਵਾਂਗੇ। ਲੋ ਇਧਰਲੇ ਪਾਸੇ ਭੋਲਾ ਕਹਿੰਦਾ।
ਸੁਲੇਮਾਨ ਸ਼ਾਨਦਾਰ ਜਾਫੀ ਮੇਰੇ ਵੀਰੋ, ਗੱਡਾ ਜਿਹੜਾ ਡੇਹੀਆਂ ਤੇ ਕਰ ਦਿੱਤਾ ਹੈ। ਅਗਲੀ ਕਬੱਡੀ ਕਹਿੰਦੇ ਕੌਣ ਪਾਵੇਗਾ? ਸ਼ੇਰੀ ਬਾਦ ਦੇ ਸ਼ੇਰ ਪੁੱਤ ਬੱਲੇ ਬੱਲੇ ਕਰਵਾਉਂਦੇ ਆ। ਐ ਵੀ ਤੇ ਪਾਲਾ ਚੱਕ ਵੱਟ ਤੇ ਕਰ ਮੇਰਾ ਵੀਰ ਪਈ ਹੋਈ ਕਬੱਡੀ ਦੀ।
ਖਿੱਚੋ ਕੰਮ ਭਾਜੀ, ਖਿੱਚੋ ਹੁਣ। ਲਾਇਓ। ਸੁੱਖਾ ਭਾਜੀ।
ਮੁਬਾਰਕਬਾਦ ਹੈ, ਯੂਕੇ ਵਾਲੇ ਸਾਰੇ ਭਰਾ ਲਾਈਵ ਜੁੜੇ ਨੇ। ਪਰ ਆਹ ਦੇਖਣਾ ਹੈ ਵੀ ਐਸ ਵਕਤ ਪੰਜ ਬਰਾਬਰ ਕੱਢ ਦਿੱਤਾ। ਉਹ ਤੀਜਾ ਜੱਫਾ, ਤਿੰਨ ਜੱਫੇ ਮੇਰੇ ਵੀਰੋ।
ਕਿਉਂਕਿ ਬਹੁਤ ਵੱਡੀ ਸ਼ਖਸੀਅਤ ਆ ਤੇ ਕਹਿ ਦਈਏ ਕਿ ਉਹਨਾਂ ਦੇ ਸਲਾਹਕਾਰ ਸਾਡੇ ਕੁਲਵੰਤ ਸਿੰਘ ਜੀ ਭੁੱਲਰ, ਕਹਿੰਦੇ ਵਾਈਪੀ ਵਾਲੇ ਭਗਵੰਤ ਭੁੱਲਰ ਦਾ ਵੀਰ, 500 ਰੁਪਏ ਦੇ ਵੱਡੇ ਮਾਣ ਤੇ ਸਨਮਾਨ ਆ, ਵੱਡਾ ਧੰਨਵਾਦ ਕਰਾਂਗੇ। ਲਵ ਦੀ ਇੱਕ ਰੇਡ ਪੈ ਗਈ ਆ 1500 ਵਾਲੀ ਤੇ ਦੋ ਬਾਕੀ ਆ। ਤੇ ਸੁਲੇਮਾਨ ਦੇ ਕਿੰਨੇ ਜੱਫੇ ਹੋਏ ਆ ਆਪਣੇ ਉਹਦੇ?
ਵਾਹ, ਇਧਰ ਉਧਰ ਸਾਡਾ ਭਰਾ ਸੇਮ ਟਾਈਮ ਕੰਕਰੀਟ ਵਾਲੇ ਗੁਰਪ੍ਰੀਤ ਚੰਨਣਵਾਲ। ਵਾਹ ਜੀ ਵਾਹ, ਗਿੰਦਰ ਭੂਰਿਆਂ ਵਾਲੇ ਨੂੰ 2100 ਜਿਹੜਾ ਜੱਜ ਵੀਰ ਵੱਲੋਂ ਪਹੁੰਚ ਚੁੱਕਾ ਹੈ। ਉਧਰ ਗੁਰਪ੍ਰੀਤ ਜੀ ਚੰਨਣਵਾਲ ਸੇਮ ਟਾਈਮ ਕੰਕਰੀਟ ਵਾਲੇ ਬਈ ਤਰਲੋਚਨ ਹੋਣੀ 5000 ਰੁਪਈਆ ਦਾਸ ਦੇ ਲਈ ਸਪੈਸ਼ਲ ਮਾਨ ਸਨਮਾਨ ਜਿਹੜਾ ਉਹਨਾਂ ਨੇ ਪਹੁੰਚਦਾ ਕੀਤਾ ਹੈ। ਬਹੁਤ ਬਹੁਤ ਧੰਨਵਾਦ ਹੈ। ਦਿਨ ਦੁੱਗਣੀ ਰਾਤ ਚੌਗਣੀਆਂ ਤਰੱਕੀਆਂ ਕਰੇ ਪ੍ਰਮਾਤਮਾ। ਸਾਹਮਣੇ ਕਹਿੰਦੇ ਕਬੱਡੀ ਪਾ ਦਿੱਤੀ ਤਿੰਮੋ ਵਾਲੀਆ। ਸਾਹਮਣੇ ਦੇਖਣਾ ਹੈ ਹੁਣ ਭੂਰਿਆਂ ਵਾਲਾ ਗਿੰਦਰ, ਉਹ ਤੈਨੂੰ ਪਹਿਲਾਂ 2100 ਮਿਲ ਗਿਆ ਮਾਨ ਸਨਮਾਨ ਤੇ ਗਿੰਦਰ ਹੁਣ ਪੁੱਠੇ ਕਰ ਕਰ ਸਿੱਟੀ ਤੁਰਿਆ ਆਉਂਦਾ ਹੈ। ਕਿੰਨੀ ਟੌਲਿਆਂ ਚ ਜਾਨ ਥੰਮ ਦੇਈ ਦਾ ਤੂਫਾਨ।
ਲੈ ਵੀ ਸੁੱਖੇ ਭਾਜੀ, ਇੱਕ ਵੱਡਾ ਐਲਾਨ ਹੋ ਗਿਆ ਰਾਜੂ ਯੂਕੇ।